ਮੈਂ ਤੈਨੂੰ ਕੱਲ ਤੋਂ ਬੁਲਾਉਣਾ ਹੀ, ਤੂੰ ਕੱਲ
ਉਹ ਮੈਂ ਮੈਂ ਆਉਣਾ ਹੀ ਨਹੀਂ, ਆ ਪਈ ਆ ਕੜਾਈ। ਮੈਂ ਨਹੀਂ, ਮੈਂ ਅੱਜ ਦੀ ਛੁੱਟੀ ਦੇ ਦੇ ਮੈਨੂੰ, ਅੱਧੀ ਦਿਹਾੜੀ ਦੇ ਮੇਰਾ ਛੇ ਸੌ ਰੁਪਿਆ ਤੇ ਮੈਂ ਹੁਣੇ ਜਾਵਾਂ।
ਆ ਛੇਵੀਂ ਵਾਰੀ ਤੂੰ ਸੁੱਟ ਦਿੱਤੀ ਆ, ਕੜਾਈ ਗਰਮ ਆ, ਕਦ ਲਈ ਸੁੱਟੀ ਜਾਂਦਾ?
ਉਹ ਫਿਰ ਤੂੰ ਕਿਉਂ ਬੋਲਣਾ ਨਹੀਂ ਹਟਦਾ? ਕੰਮ ਨਹੀਂ ਕਰਨ ਡਿਆ ਮੈਂ।
ਤੂੰ ਸਾਰੇ ਮਿਸਤਰੀਆਂ ਨੂੰ ਤੇ ਮਜ਼ਦੂਰਾਂ ਨੂੰ ਵੀ ਖਰਾਬ ਕਰ ਰਿਹਾ ਨਾਲ।
ਤੂੰ ਆਪ ਖਰਾਬ ਆ।
ਤੂੰ ਲੈਦਾ ਹੀ ਅੱਜ ਹੀ ਆ ਕੇ ਇੱਥੇ ਯੂਨੀਅਨ ਜੀ ਬਣਾ ਲਈ ਆ, ਕਦੀ ਉਹਨੂੰ ਲੈ ਕੇ ਆਉਣ ਚਲਾ ਜਾਣਾ, ਕਦੀ ਉਹਨੂੰ।
ਆਪ ਤੁਸੀਂ ਮਿਸਤਰੀ ਕੰਮ ਕਰਦੇ ਨਹੀਂ, ਜੈਕਟ ਐ ਪਾਈ ਆ ਜਿਵੇਂ ਬਰਾਤ ਨਾ ਆਇਆ ਵਾਂ। ਆਪ ਤੇ ਕੰਮ ਕਰ।
ਉਹ ਯਾਰ ਮੇਰਾ ਕੰਮ ਆ, ਮੈਂ ਕਰਨ ਦਿਆਂ ਵਾਂ, ਤੂੰ ਮੈਨੂੰ ਕੰਮ ਸਮਝਾਉਣਾ ਆ।
ਹਾਂ, ਘੜੀ ਲਾ ਕੇ ਸਰਬਾਲਾ ਬਣਿਆ ਤੂੰ।
ਉਹ ਯਾਰ ਗੋਗੇ ਗੱਲ ਸੁਣ, ਮੇਰੀ ਗੱਲ ਸੁਣ, ਉਰੇ ਆ, ਉਰੇ ਆ ਮੇਰਾ ਭਰਾ।
ਤੂੰ ਹੀ ਘੜੀ। ਓ ਹੈਲੋ
ਯਾਰ ਮੇਰੀ ਗੱਲ ਸੁਣ, ਜਦੋਂ ਅੱਲਾ ਕੰਮ ਦਵੇ ਨਾ ਉਹਨੂੰ ਨੀਅਤ ਨਾਲ ਕਰਨਾ ਚਾਹੀਦਾ। ਉੱਥੇ ਤੂੰ ਬੈਠਾ ਸੀ ਮਸਕੀਨਾਂ ਵਾਂਗੂ, ਤੇ ਜੇ ਮੈਂ ਤੈਨੂੰ ਲੈ ਆਂਦਾ ਤੇ ਇੱਥੇ ਤੇਰੀ ਆਕੜ ਨਹੀਂ ਜਾਣ ਦਈ।
ਯਾਰ, ਮੈਂ ਤੇਰੇ ਕੋਲ ਬੈਠਾ, ਮੈਂ ਤੈਨੂੰ ਇੱਟਾਂ ਫੜਾਉਣਾ ਵਾ, ਤਫੈਲ ਨੂੰ ਤੇ ਲਤੀਫ ਨੂੰ ਕਹਿ ਦੇ ਥੱਲਿਓਂ ਲਿਆ ਦਿੰਦੇ। ਮੇਰੇ ਕੋਲ ਇੰਨਾ ਭਾਰਾ ਨਹੀਂ, ਮੈਂ ਬਾਰ-ਬਾਰ।